ਸਤਿ ਸ਼੍ਰੀ ਅਕਾਲ ਜੀ, Canada News Bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਟੋਰਾਂਟੋ ਦੇ ਵਿੱਚ ਮਨਾਇਆ ਗਿਆ ਖਾਲਸਾ ਸਾਜਨਾ ਦਿਵਸ ਦਾ ਜਸ਼ਨ, ਵੱਡੇ ਵੱਡੇ ਸਿਆਸੀ ਆਗੂਆਂ ਨੇ ਕੀਤੀ ਸ਼ਿਰਕਤ। ਪੰਜਾਬੀ ਕਲਮਾਂ ਦਾ ਕਾਫਲਾ ਵੱਲੋਂ ਕਰਵਾਈ ਗਈ ਮਹੀਨਾਵਾਰ ਮੀਟਿੰਗ, ਲੇਖਕ ਮਾਲਵਿੰਦਰ ਦੀ ਕਿਤਾਬ ਤੇ ਕੀਤੀ ਗਈ ਚਰਚਾ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਸਿੱਖਾਂ ਲਈ ਕੀਤਾ ਵੱਡਾ ਐਲਾਨ, ਕੈਨੇਡਾ ਤੋਂ Amritsar ਨੂੰ ਸਿੱਧੀਆਂ ਫਲਾਈਟਾਂ ਸ਼ੁਰੂ ਕਰਨ ਦੀ ਕੀਤੀ ਘੋਸ਼ਣਾ। ਟੋਰਾਂਟੋ ਦੀ ਖਾਲਸਾ ਡੇ ਪਰੇਡ 'ਚ ਸ਼ਾਮਿਲ ਹੋਏ ਕੰਜ਼ਰਵੇਟਿਵ ਨੇਤਾ ਪੀਅਰ ਪੋਲੀਏਵਰ, ਦਸਵੇਂ ਗੁਰੂ ਦੀਆਂ ਸਿੱਖਿਆਵਾਂ ਤੇ ਪਹਿਰਾ ਦੇਣ ਦੀ ਕੀਤੀ ਗੱਲ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਖਾਲਸਾ ਸਾਜਨਾ ਦਿਵਸ ਦਾ ਜਸ਼ਨ ਮਨਾਉਣ ਲਈ ਹਜ਼ਾਰਾਂ ਸਿੱਖ ਡਾਊਨਟਾਊਨ ਟੋਰਾਂਟੋ ਵਿੱਚ ਇਕੱਠੇ ਹੋਏ। ਸਾਲਾਨਾ ਸਮਾਰੋਹ ਦੇ ਵਿੱਚ ਸਰਕਾਰ ਦੇ ਹਰ ਪੱਧਰ ਦੇ ਸਿਆਸਤਦਾਨਾਂ ਨੇ ਵੀ ਸ਼ਿਰਕਤ ਕੀਤੀ। ਪ੍ਰਧਾਨ ਮੰਤਰੀ Justin Trudeau, Conservative leader Pierre Poilievre, NDP leader Jagmeet Singh ਅਤੇ ਟੋਰਾਂਟੋ ਦੀ ਮੇਅਰ ਓਲੀਵੀਆ ਚਾਓ ਨੇ ਵੀ ਟੋਰਾਂਟੋ ਦੇ ਵਿੱਚ ਹੋਏ ਇਸ ਖਾਲਸਾ ਸਾਜਨਾ ਦਿਵਸ ਸਮਾਗਮ ਦੇ ਵਿੱਚ ਸ਼ਿਰਕਤ ਕੀਤੀ। ਸ਼ਹਿਰ ਦੇ ਸਭ ਤੋਂ ਵੱਡੇ ਸਾਲਾਨਾ ਸਮਾਗਮਾਂ ਦੇ ਵਿੱਚੋਂ ਇੱਕ ਸਮਾਗਮ ਯਾਨੀ ਕਿ ਵਿਸਾਖੀ ਦਾ ਤਿਉਹਾਰ ਬੀਤੇ ਦਿਨ ਡਾਊਨਟਾਊਨ ਟੋਰਾਂਟੋ ਦੇ ਵਿੱਚ ਮਨਾਇਆ ਗਿਆ, ਜਿਸ ਨੂੰ ਮਨਾਉਣ ਵਾਸਤੇ ਹਜ਼ਾਰਾਂ ਸਿੱਖ ਨਗਰ ਕੀਰਤਨ ਦੇ ਵਿੱਚ ਸ਼ਾਮਿਲ ਹੋਏ। ਇਸ ਸਿੱਖ ਡੇ ਪਰੇਡ ਦੇ ਵਿੱਚ ਸਾਲਾਂ ਤੋਂ ਸੰਗਠਨ ਲੇਕਸ਼ੋਰ ਬੁਲਵਾਰਡ ਦੇ ਨਾਲ ਸਾਲਾਨਾ ਪਰੇਡ ਕਰਵਾਈ ਜਾ ਰਹੀ ਹੈ। ਕੌਂਸਲ ਦੇ ਮੁਤਾਬਿਕ ਦੇਸ਼ ਦੇ ਵਿੱਚ ਤੀਜੀ ਸਭ ਤੋਂ ਵੱਡੀ ਇਵੈਂਟ ਹੈ ਅਤੇ ਹਰ ਸਾਲ ਹਜ਼ਾਰਾਂ ਪ੍ਰਤੀਭਾਗੀਆਂ ਨੂੰ ਆਕਰਸ਼ਿਤ ਕਰਨ ਦੇ ਵਾਸਤੇ ਜਾਣੀ ਜਾਂਦੀ ਹੈ। ਵਿਸਾਖੀ ਨੂੰ ਖਾਲਸਾ ਸਾਜਨਾ ਦਿਵਸ ਦੇ ਵਜੋਂ ਵੀ ਜਾਣਿਆ ਜਾਂਦਾ ਹੈ ਅਤੇ ਇਸ ਸਾਲ ਸਿੱਖ ਨਵੇਂ ਸਾਲ ਅਤੇ 1699 ਵਿੱਚ ਸਿੱਖ ਭਾਈਚਾਰੇ ਦੀ ਸਥਾਪਨਾ ਦਾ ਜਸ਼ਨ ਮਨਾ ਰਹੇ ਸਨ। ਟੋਰਾਂਟੋ ਦੇ ਵਿੱਚ Ontario Sikhs and Gurdwaras Council Lakeshore Boulevard ਦੇ ਨਾਲ ਸਾਲਾਨਾ ਪਰੇਡ ਦਾ ਆਯੋਜਨ ਕੀਤਾ ਗਿਆ। ਪਰੇਡ ਦੀ ਸ਼ੁਰੂਆਤ ਸਵੇਰੇ 9 ਵਜੇ CNE better living centre ਤੋਂ ਹੋਈ। ਪਰੇਡ ਦੁਪਹਿਰ 1 ਵਜੇ ਸ਼ੁਰੂ ਕੀਤੀ ਗਈ ਅਤੇ ਪੂਰਬ ਵੱਲ ਨਾਰਦਰਨ ਫਿਲਿਪ ਸਕੁਏਅਰ ਤੱਕ 3:30 ਵਜੇ ਤੱਕ ਇਹ ਯਾਤਰਾ ਚੱਲੀ ਅਤੇ ਇਹ ਪੂਰਾ ਸਮਾਗਮ ਸ਼ਾਮ ਨੂੰ 6 ਵਜੇ ਸਮਾਪਤ ਹੋਇਆ। ਇਸ ਮੌਕੇ ਤੇ ਆਏ ਹੋਏ ਹਾਜ਼ਰੀਨਾਂ ਨੂੰ ਮੁਫਤ ਦੇ ਵਿੱਚ ਭੋਜਨ ਵੀ ਵੰਡਿਆ ਗਿਆ। ਪਰੰਪਰਾਗਤ ਸਾਜ਼ਾਂ ਦੇ ਨਾਲ ਸਿੱਖਾਂ ਨੇ ਅਰਦਾਸਾਂ ਵੀ ਕੀਤੀਆਂ ਅਤੇ ਵੱਡੀ ਗਿਣਤੀ ਦੇ ਵਿੱਚ ਧਾਰਮਿਕ ਸਮਾਗਮ ਕਰਵਾਏ ਗਏ, ਜਿੱਥੇ ਬਹੁਤ ਸਾਰੇ ਸਿੱਖ ਪਹੁੰਚੇ ਹੋਏ ਸਨ। ਇਸ ਮੌਕੇ ਕਈ ਸਿੱਖਾਂ ਨੇ ਕੇਸਰੀ ਰੰਗ ਦੇ ਕੱਪੜੇ ਪਹਿਨੇ ਹੋਏ ਸਨ। ਸਿੱਖਾਂ ਦੇ ਵੱਲੋਂ ਗੱਤਕਾ ਵੀ ਖੇਡਿਆ ਗਿਆ। ਟੋਰਾਂਟੋ ਪੁਲਿਸ ਨੇ ਇਸ ਪੂਰੇ ਸਮਾਗਮ ਵਾਸਤੇ ਕਈ ਸੜਕਾਂ ਨੂੰ ਬੰਦ ਕਰ ਦਿੱਤਾ ਸੀ, ਜਿਸ ਦੇ ਵਿੱਚ ਬੇ ਸਟਰੀਟ, ਹੈਗਰਮੈਨ ਸਟਰੀਟ ਤੋਂ Queen Street West, Dundas Street West ਤੋਂ ਕੁਈਨ ਸਟਰੀਟ ਵੈਸਟ ਤੱਕ, ਯੂਨੀਵਰਸਿਟੀ ਐਵਨਿਊ ਅਤੇ ਬੇ ਸਟਰੀਟ ਵਿਖੇ ਅਲਬਰਟ ਸਟਰੀਟ ਵੀ ਬੰਦ ਕੀਤੀ ਗਈ ਸੀ। ਟੋਰਾਂਟੋ ਪੁਲਿਸ ਨੇ ਆਪਣੀ ਵੈਬਸਾਈਟ ਦੇ ਉੱਤੇ ਰੂਟ ਬੰਦ ਕੀਤੇ ਜਾਣ ਦਾ ਵੇਰਵਾ ਵੀ ਸਾਂਝਾ ਕੀਤਾ ਹੋਇਆ ਸੀ। ਇਸ ਮੌਕੇ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਸਮੇਤ ਕੈਨੇਡਾ ਦੀ ਕੰਜ਼ਰਵੇਟਿਵ ਪਾਰਟੀ ਦੇ ਆਗੂ ਪੀਅਰ ਪੋਲੀਏਵਰ ਅਤੇ ਸੰਘੀ NDP ਦੇ ਆਗੂ ਜਗਮੀਤ ਸਿੰਘ ਦੇ ਸਮੇਤ ਸਰਕਾਰ ਦੇ ਸਾਰੇ ਫੈਡਰਲ ਮੰਤਰੀ ਵੀ ਪਹੁੰਚੇ ਹੋਏ ਸਨ। ਇਥੋਂ ਤੱਕ ਕਿ ਟੋਰਾਂਟੋ ਦੇ ਮੇਅਰ ਓਲੀਵੀਆ ਚਾਓ ਵੀ ਇਸ ਮੌਕੇ ਤੇ ਸਮਾਗਮ ਦੇ ਵਿੱਚ ਸ਼ਿਰਕਤ ਕਰਨ ਵਾਸਤੇ ਪਹੁੰਚੀ ਹੋਈ ਸੀ।
ਮੇਅਰ ਓਲੀਵੀਆ ਚਾਓ ਦਾ ਕਹਿਣਾ ਸੀ ਕਿ ਉਹ ਲੰਬੇ ਸਮੇਂ ਤੋਂ ਖਾਲਸਾ ਪਰੰਪਰਾ ਦੀ ਪ੍ਰਸ਼ੰਸਾ ਕਰ ਰਹੀ ਹੈ। ਇਹ ਆਜ਼ਾਦੀ, ਸਮਾਨਤਾ, ਨਿਆਂ ਅਤੇ ਉਦਾਰਤਾ ਦੇ ਸਿਧਾਂਤਾਂ ਅਤੇ ਸਾਂਝ ਦੀ ਭਾਵਨਾ ਤੇ ਆਧਾਰਿਤ ਹੈ। ਉਹਨਾਂ ਨੇ ਖਾਲਸਾ ਦਿਵਸ ਦੀ ਸ਼ਾਨਦਾਰ ਪਰੇਡ ਅਤੇ ਵਿਸਾਖੀ ਦੀਆਂ ਮੁਬਾਰਕਾਂ ਵੀ ਦਿੱਤੀਆਂ। ਦੱਸ ਦਈਏ ਕਿ ਵੱਡੀ ਗਿਣਤੀ ਦੇ ਵਿੱਚ ਸਿੱਖ ਇਸ ਮੌਕੇ ਸਿੱਖ ਡੇ ਪਰੇਡ ਦੇ ਵਿੱਚ ਸ਼ਾਮਿਲ ਹੋਏ ਸਨ। ਸਿੱਖਾਂ ਨੇ ਜਾਹੋ ਜਲਾਲ ਵਿਖਾਏ ਅਤੇ ਇਸ ਮੌਕੇ ਤੇ ਆਏ ਹੋਏ ਸਿਆਸਤਦਾਨਾਂ ਦੇ ਵੱਲੋਂ ਸਿੱਖ ਭਾਈਚਾਰੇ ਦੇ ਨਾਲ ਮੁਲਾਕਾਤ ਕਰਕੇ ਉਹਨਾਂ ਦੀਆਂ ਸਮੱਸਿਆਵਾਂ ਵੀ ਸੁਣੀਆਂ ਗਈਆਂ ਤੇ ਨਾਲ ਹੀ ਉਹਨਾਂ ਨੂੰ ਵਿਸਾਖੀ ਦੇ ਤਿਉਹਾਰ ਦੀਆਂ ਮੁਬਾਰਕਾਂ ਵੀ ਦਿੱਤੀਆਂ ਗਈਆਂ। ਪੰਜਾਬੀ ਕਲਮਾਂ ਦਾ ਕਾਫਲਾ ਟੋਰਾਂਟੋ ਵੱਲੋਂ Punjabi Writers Association of Toronto ਦੇ ਸਹਿਯੋਗ ਦੇ ਨਾਲ ਮਹੀਨਾਵਾਰ ਮੀਟਿੰਗ ਕਰਵਾਈ ਗਈ, ਜਿਸ ਵਿੱਚ ਕਲਾ ਪ੍ਰੇਮੀ ਸ਼ਾਮਿਲ ਹੋਏ। ਇਸ ਮੌਕੇ ਲੇਖਕ ਮਾਲਵਿੰਦਰ ਦੀ ਕਿਤਾਬ ਤੇ ਚਰਚਾ ਹੋਈ ਤੇ ਨਾਲ ਹੀ ਕਵਿਤਾਵਾਂ ਦੇ ਰਾਹੀਂ ਆਏ ਹੋਏ ਮਹਿਮਾਨਾਂ ਦਾ ਮਨੋਰੰਜਨ ਕੀਤਾ ਗਿਆ। ਪੰਜਾਬੀ ਕਲਮਾਂ ਦਾ ਕਾਫਲਾ ਵੱਲੋਂ ਬੀਤੇ ਦਿਨ ਅਪ੍ਰੈਲ ਦੀ ਮਹੀਨਾਵਾਰ ਮੀਟਿੰਗ ਕਰਵਾਈ ਗਈ। 1:30 ਵਜੇ ਤੋਂ 4:30 ਵਜੇ ਤੱਕ ਚੱਲੇ ਇਸ ਪ੍ਰੋਗਰਾਮ ਵਿੱਚ ਸਾਰੇ ਮੈਂਬਰ ਸਾਹਿਬਾਨ ਪਹੁੰਚੇ ਹੋਏ ਸਨ। ਮਹਿਮਾਨਾਂ ਲਈ ਚਾਹ ਨਾਸ਼ਤੇ ਦਾ ਵੀ ਪ੍ਰਬੰਧ ਕੀਤਾ ਗਿਆ ਸੀ। ਇਸ ਮੌਕੇ ਸਵਰਗੀ ਡਾਕਟਰ ਮੋਹਨਜੀਤ ਨੂੰ ਸ਼ਰਧਾਂਜਲੀ ਦੇਣ ਉਪਰੰਤ ਲੇਖਕ ਮਾਲਵਿੰਦਰ ਦੀ ਨਵੀਂ ਕਿਤਾਬ ਚੁੱਪ ਦਾ ਮਰਮ ਪਛਾਣੀਏ ਤੇ ਵਿਚਾਰ ਚਰਚਾ ਕੀਤੀ ਗਈ। ਇਸ ਤੋਂ ਬਾਅਦ ਮਹਿਮਾਨਾਂ ਦੇ ਸਨਮੁਖ ਕਵਿਤਾਵਾਂ ਪੇਸ਼ ਕੀਤੀਆਂ ਗਈਆਂ। ਆਏ ਹੋਏ ਮਹਿਮਾਨਾਂ ਤੇ ਸਰੋਤਿਆਂ ਨੇ ਪ੍ਰੋਗਰਾਮ ਦਾ ਖੂਬ ਆਨੰਦ ਮਾਣਿਆ।
ਅੱਜ ਅਸੀਂ ਪੰਜਾਬੀ ਕਲਮਾਂ ਦਾ ਕਾਫਲਾ ਦੀ ਜੋ ਮਾਸਿਕ ਸਾਡੀ ਮੀਟਿੰਗ ਹੁੰਦੀ ਹੈ, ਬੈਠਕ ਹੁੰਦੀ ਹੈ, ਅਸੀਂ ਇੱਥੇ ਲਾਇਬ੍ਰੇਰੀ ਦੇ ਵਿੱਚ ਸ਼ਾਮਲ ਹਾਂ। ਅੱਜ ਦੀ ਇਸ ਬੈਠਕ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਹੋਈਆਂ। ਸਭ ਤੋਂ ਪਹਿਲਾਂ ਤਾਂ ਭਾਰਤ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਮਹਾਨ ਸ਼ਾਇਰ ਡਾਕਟਰ ਮੋਹਨਜੀਤ ਹੋਣਾਂ ਦਾ ਪਿਛਲੇ ਹਫਤੇ ਜੋ ਸਵਰਗਵਾਸ ਹੋ ਗਿਆ ਸੀ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ। ਉਹਨਾਂ ਦੀਆਂ ਕਵਿਤਾਵਾਂ, ਉਹਨਾਂ ਦੇ ਜੀਵਨ ਬਾਰੇ ਸਭ ਤੋਂ ਪਹਿਲਾਂ ਗੱਲਬਾਤ ਹੋਈ। 1 ਮਿੰਟ ਦਾ ਮੌਨ ਵਰਤ ਵੀ ਰੱਖਿਆ ਗਿਆ। ਉਸ ਤੋਂ ਬਾਅਦ ਮਲਵਿੰਦਰ ਸਾਡੇ ਇੱਥੇ ਇੱਕ ਵਧੀਆ ਸ਼ਾਇਰ ਤੇ ਲੇਖਕ ਹਨ। ਉਹਨਾਂ ਦੀ ਪੁਸਤਕ ਚੁੱਪ ਦਾ ਮਰਮ ਪਛਾਣੀਏ ਵਾਰਤਕ ਪੁਸਤਕ ਹੈ, ਜਿਸ ਦੇ ਉੱਤੇ ਅੱਜ ਸਮੀਖਿਆ ਹੋਈ, ਗੱਲਬਾਤ ਹੋਈ, ਜਿਹਦੇ ਵਿੱਚ ਸਾਡੇ ਕੋਲ ਬਹੁਤ ਸਾਰੇ ਵਧੀਆ ਲੇਖਕਾਂ ਨੇ ਬੋਲਿਆ, ਜਿਹਦੇ ਵਿੱਚ ਸ਼ਮੀਲ ਜਸਵੀਰ, ਪਰਮਜੀਤ ਕੌਰ ਜੀ ਦਿਓਲ, ਗੁਰਦੇਵ ਚੌਹਾਨ ਔਰ ਮੈਂ ਪਿਆਰਾ ਸਿੰਘ ਕੁੱਦੋਵਾਲ, ਇਸੇ ਤਰ੍ਹਾਂ ਹੀ ਪਾਂਧੀ ਸਾਹਿਬ ਔਰ ਹੋਰ ਦੋਸਤਾਂ ਨੇ ਇਹਦੇ ਵਿੱਚ ਸ਼ਾਮਲ ਜਿਹੜੀ ਉਹ ਸ਼ਿਰਕਤ ਕੀਤੀ ਔਰ ਇਸ ਕਿਤਾਬ ਦੇ ਬਾਰੇ ਵਧੀਆ ਗੱਲਾਂ ਬਾਤਾਂ ਕੀਤੀਆਂ।
ਸਾਡਾ ਜਿਵੇਂ ਕਿ ਹਰ ਮਹੀਨੇ ਦੇ ਲਾਸਟ ਸੈਟਰਡੇ ਨੂੰ, ਸ਼ਨੀਵਾਰ ਨੂੰ ਅਸੀਂ ਪੰਜਾਬੀ ਕਲਮਾਂ ਦੇ ਕਾਫਲੇ ਦਾ ਪ੍ਰੋਗਰਾਮ ਕਰਦੇ ਹਾਂ, ਜਿਹਦੇ ਵਿੱਚ ਚੰਗੇ ਸਾਹਿਤਕਾਰਾਂ ਦੇ ਜਾਂ ਰਚਨਾਵਾਂ ਨੂੰ ਪੇਸ਼ ਕੀਤਾ ਜਾਂਦਾ, ਉਹਨਾਂ ਬਾਰੇ ਗੱਲਬਾਤ ਕੀਤੀ ਜਾਂਦੀ ਹੈ ਔਰ ਕਿਸੇ ਵੀ ਸਾਹਿਤਕਾਰ ਦਾ ਜਾਂ ਪੰਜਾਬੀ ਸਾਹਿਤ ਦੇ ਵਿੱਚ ਜਿੰਨੇ ਵੱਡੇ ਕਹਾਣੀਕਾਰ, ਲੇਖਕ ਔਰ ਕਵੀ ਹੋਏ ਆ, ਉਹਨਾਂ ਨੂੰ ਯਾਦ ਵੀ ਕੀਤਾ ਜਾਂਦਾ ਹੈ। ਤਿੰਨ ਸੈਸ਼ਨ ਹੁੰਦੇ ਨੇ ਉਹਦੇ। 2 ਸਾਲ ਤੋਂ ਅਸੀਂ ਇਹਦੀ ਸੇਵਾ ਨਿਭਾ ਰਹੇ, ਪਹਿਲਾਂ ਨਿਭਾ ਰਹੇ ਸੀ, ਪਰ ਇਹ ਕਲਮਾਂ ਦਾ ਕਾਫਲਾ ਜਿਹੜਾ ਬਹੁਤ ਪੁਰਾਣੀ ਸੰਸਥਾ ਹੈ, 1992 ਦਾ ਬਣਿਆ ਹੋਇਆ, ਲਗਾਤਾਰ ਚੱਲ ਰਿਹਾ।
ਅੱਜ ਦੀ ਇਹ ਕਲਮਾਂ ਦੇ ਕਾਫਲੇ ਦੀ ਮੀਟਿੰਗ ਜਿਹੜੀ ਆ, ਮੰਥਲੀ ਮੀਟਿੰਗ ਹੁੰਦੀ ਆ ਹਰ ਮਹੀਨੇ ਦੇ ਵਿੱਚ।
ਪਿਛਲੇ ਸੰਚਾਲਕ ਜਿਹੜੇ ਆ, ਉਹਨਾਂ ਨੇ ਆਪਣੀਆਂ ਸੇਵਾਵਾਂ 2 ਸਾਲ ਲਈ ਪੂਰੀਆਂ ਕੀਤੀਆਂ, ਜਿਹਦੇ ਵਿੱਚ ਆਪਣੇ ਹੈਗੇ ਸੀਗੇ ਜਤਿੰਦਰ ਰੰਧਾਵਾ, ਭੁਪਿੰਦਰ ਦੁੱਲੇ ਤੇ ਬਲਰਾਜ ਧਾਲੀਵਾਲ। ਤੇ ਹੁਣ ਨਵੇਂ ਸੰਚਾਲਕਾਂ ਦੇ ਅਧੀਨ ਇਹ ਜਿਹੜੀ ਅੱਜ ਦੀ ਪਹਿਲੀ ਮੀਟਿੰਗ ਸ਼ੁਰੂ ਹੋਈ ਆ, ਜਿਹਦੇ ਵਿੱਚ ਆਪਣੇ ਕੁਲਵਿੰਦਰ ਖਹਿਰਾ, ਮੈਂ ਰਿਸ਼ਪਾਲ ਕੌਰ ਗਿੱਲ ਤੇ ਪਿਆਰਾ ਸਿੰਘ ਕੁੱਦੋਵਾਲ, ਅਸੀਂ ਤਿੰਨੇ ਸੰਚਾਲਕ ਜਿਹੜੇ ਆ ਰਲ ਮਿਲ ਕੇ ਜਿਹੜੇ ਆ ਆਉਣ ਵਾਲੇ ਸਮੇਂ ਦੇਖੋ ਕਿੰਨਾ ਕੁ ਚਿਰ ਮੈਂਬਰ ਚਾਹੁੰਦੇ ਆ ਤੇ ਅਸੀਂ ਆਪਣਾ ਕੰਮ ਕਰਾਂਗੇ।
ਸਾਡੇ ਇੱਕ ਬਹੁਤ ਹੀ ਪਿਆਰੇ ਸ਼ਾਇਰ ਬਲਵਿੰਦਰ ਦੀ ਪਹਿਲੀ ਵਾਰਤਕ ਦੀ ਕਿਤਾਬ ਚੁੱਪ ਦਾ ਮਰਮ ਪਛਾਣੀਏ ਬਾਰੇ ਵਿਚਾਰ ਚਰਚਾ 'ਚ ਅੱਜ ਅਸੀਂ ਸਾਰੇ ਸ਼ਾਮਲ ਹੋਏ ਹਾਂ, ਜਿਹਦੇ ਵਿੱਚ ਕਿ ਸਾਡੇ ਬਹੁਤ ਵਧੀਆ ਆਲੋਚਕ ਪਰਮਜੀਤ ਦਿਓਲ, ਗੁਰਦੇਵ ਚੌਹਾਨ ਤੇ ਡਾਕਟਰ ਸ਼ਮੀਲ, ਉਹਨਾਂ ਨੇ ਆਪਣੇ ਆਪਣੇ ਵਿਚਾਰ ਰੱਖੇ ਤੇ ਅਖੀਰ ਵਿੱਚ ਪਿਆਰਾ ਸਿੰਘ ਕੁੱਦੋਵਾਲ ਤੇ ਪੰਧੀ ਸਾਹਿਬ ਨੇ ਵੀ ਆਪਣੇ ਵਿਚਾਰ ਰੱਖੇ। ਐਸੇ ਪ੍ਰੋਗਰਾਮ ਜਿੱਦਾਂ ਦਾ ਇਹ ਪ੍ਰੋਗਰਾਮ ਕੀਤਾ ਗਿਆ, ਇਹ ਬੜਾ ਤਕੜਾ ਉੱਦਮ ਹੈ ਸੰਸਥਾਵਾਂ ਦਾ ਕਿ ਜਦੋਂ ਕਿਸੇ ਲੇਖਕ ਦੀ ਕੋਈ ਵੀ ਕਿਤਾਬ ਰਿਲੀਜ਼ ਹੁੰਦੀ ਹੈ, ਲੋਕ ਅਰਪਣ ਕੀਤੀ ਜਾਂਦੀ ਹੈ, ਤਾਂ ਉਹਦੇ ਵਿੱਚ ਕੀ ਪਿਆ ਤੇ ਉਹਦੀਆਂ ਵਿਸ਼ੇਸ਼ਤਾਵਾਂ ਕੀ ਨੇ, ਉਹਦੀ ਲਿਖਣ ਸ਼ੈਲੀ ਜਿਹੜੀ ਹੈ, ਉਹਦੀ ਭਾਸ਼ਾ ਜਿਹੜੀ ਉਹਨੇ ਵਰਤੀ ਹੈ, ਉਹ ਕਿਸ ਤਰ੍ਹਾਂ ਦੀ ਹੈ, ਇਹਦੇ ਲਈ ਪਾਠਕਾਂ ਨੂੰ ਤਿਆਰ ਕਰਨਾ, ਪਾਠਕਾਂ 'ਚ ਇੱਕ ਇੰਟਰਸਟ ਪੈਦਾ ਕਰਨਾ, ਤਾਂ ਕਿ ਜਿਹੜੇ ਲੋਕ ਇੱਥੇ ਸੁਣਨ ਆਏ ਨੇ, ਜਿਹੜੇ ਇਸ ਪ੍ਰੋਗਰਾਮ 'ਚ ਬੈਠੇ ਨੇ, ਉਹਨਾਂ 'ਚ ਇੱਕ ਇੰਟਰਸਟ ਪੈਦਾ ਹੋਵੇ, ਉਹਦੀ ਸਮੀਖਿਆ ਕਰਕੇ, ਉਹਨੂੰ ਪੜ੍ਹ ਕੇ ਉਹਦੇ ਬਾਰੇ ਲੋਕਾਂ ਨੂੰ ਵਿਚਾਰ ਦੱਸਿਆ ਤਾਂ ਕਿ ਲੋਕ ਉਹਨਾਂ ਕਿਤਾਬਾਂ ਨੂੰ ਪੜ੍ਹਨ, ਸਾਡਾ ਸਾਹਿਤ ਨਾਲ ਸੰਬੰਧ ਜੁੜੇ, ਲੋਕਾਂ ਦਾ ਸਾਹਿਤ ਨਾਲ ਸੰਬੰਧ ਜੁੜੇ ਤੇ ਲੋਕ ਸਾਹਿਤ ਪੜ੍ਹ ਕੇ ਪੰਜਾਬੀ ਭਾਸ਼ਾ ਨਾਲ ਜੁੜਨਗੇ, ਆਪਣੇ ਵਿਰਸੇ ਨਾਲ ਜੁੜਨਗੇ।
ਜ਼ਿਕਰਯੋਗ ਹੈ ਕਿ ਵੱਡੀ ਗਿਣਤੀ ਵਿੱਚ ਕਲਾ ਪ੍ਰੇਮੀ ਟੋਰਾਂਟੋ ਦੇ ਵਿੱਚ ਪਹੁੰਚੇ ਹੋਏ ਸਨ ਤੇ ਪੰਜਾਬੀ ਕਲਮਾਂ ਦਾ ਕਾਫਲਾ ਦੇ ਵੱਲੋਂ ਹਰ ਮਹੀਨੇ ਅਜਿਹੀ ਮਹੀਨਾਵਾਰ ਮੀਟਿੰਗ ਕਰਵਾਈ ਜਾਂਦੀ ਏ, ਤਾਂ ਜੋ ਕਲਾ ਪ੍ਰੇਮੀਆਂ ਨੂੰ ਭਰਵਾਂ ਹੁੰਗਾਰਾ ਵੀ ਦਿੱਤਾ ਜਾ ਸਕੇ ਤੇ ਕਲਾ ਦੇ ਖੇਤਰ ਵਿੱਚ ਅੱਗੇ ਵਧ ਕੇ ਹੋਰ ਕੰਮ ਕੀਤੇ ਜਾ ਸਕਣ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕੈਨੇਡਾ ਭਰ ਵਿੱਚ ਚੱਲ ਰਹੇ ਵਿਸਾਖੀ ਅਤੇ ਨਵੇਂ ਸਾਲ ਦੇ ਜਸ਼ਨਾਂ ਵਿੱਚ ਹਿੱਸਾ ਲਿਆ ਹੈ। ਟੋਰਾਂਟੋ ਵਿੱਚ ਹੋਈ ਖਾਲਸਾ ਡੇ ਪਰੇਡ ਵਿੱਚ ਪਹੁੰਚ ਕੇ ਪ੍ਰਧਾਨ ਮੰਤਰੀ ਨੇ ਸਿੱਖਾਂ ਲਈ ਵੱਡੇ ਐਲਾਨ ਕੀਤੇ। ਨਾਲ ਹੀ ਉਹਨਾਂ ਨੇ Amritsar ਨੂੰ ਚੱਲਣ ਵਾਲੀਆਂ ਸਿੱਧੀਆਂ ਫਲਾਈਟਾਂ ਸ਼ੁਰੂ ਕਰਨ ਬਾਰੇ ਵੀ ਘੋਸ਼ਣਾ ਕੀਤੀ। ਪ੍ਰਧਾਨ ਮੰਤਰੀ ਨੇ ਫਤਿਹ ਬੁਲਾ ਕੇ ਭਾਸ਼ਣ ਦੀ ਸ਼ੁਰੂਆਤ ਤੇ ਸਮਾਪਤੀ ਕੀਤੀ। ਟੋਰਾਂਟੋ ਦੇ ਵਿੱਚ ਹੋਈ ਸਿੱਖ ਡੇ ਪਰੇਡ ਦੇ ਵਿੱਚ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੀ ਪਹੁੰਚੇ ਹੋਏ ਸਨ। ਇਸ ਮੌਕੇ ਉਹਨਾਂ ਨੇ ਸਿੱਖਾਂ ਦੇ ਲਈ ਐਲਾਨ ਕੀਤੇ ਗਏ ਫੰਡਾਂ ਬਾਰੇ ਚਰਚਾ ਕੀਤੀ। ਨਾਲ ਹੀ ਉਹਨਾਂ ਨੇ ਦੱਸਿਆ ਕਿ ਕੈਨੇਡਾ ਤੋਂ ਹੁਣ ਸਿੱਧੀਆਂ Amritsar ਨੂੰ ਜਾਣ ਵਾਲੀਆਂ ਫਲਾਈਟਾਂ ਵੀ ਜਲਦ ਸ਼ੁਰੂ ਕੀਤੀਆਂ ਜਾਣਗੀਆਂ। ਉਹਨਾਂ ਨੇ ਗੁਰਦੁਆਰਾ ਘਰਾਂ ਦੇ ਬਾਹਰ ਦੀ ਸੁਰੱਖਿਆ ਵਧਾਉਣ ਦੀ ਵੀ ਗੱਲ ਕੀਤੀ ਏ। ਇਸ ਮੌਕੇ ਉਹਨਾਂ ਹੋਰ ਕੀ ਐਲਾਨ ਕੀਤੇ, ਆਓ ਸੁਣਦੇ ਹਾਂ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Happy Vaisakhi, Joyeux Vaisakhi.
I want to thank the Ontario Sikhs and Gurdwara Council for organizing this extraordinary event once again today. It is always so amazing to be back at the Khalsa Day celebrations. Marking the creation of the Khalsa, Vaisakhi brings together friends and family. And speaking of friends and family, I know that many of you have loved ones that you want to see more often. That's why our government has negotiated a new agreement with India to add more flights and more routes between our countries, and we will keep working with our counterparts to add even more flights, including to Amritsar. And we're helping Sikh Canadians tell your stories. We're supporting a space in the Royal Ontario Museum dedicated to Sikh arts, culture, and heritage with an investment of $6 million. We'll be working closely with the Sikh Arts and Culture Foundation, and this space will be created by, with, and for the Sikh community. We're also giving funding to the Indus Media Foundation to complete their short film highlighting the shared military heritage of Canadian and Indian soldiers in the world wars. That's why we're enhancing the security infrastructure program, adding more security at community centers and places of worship, including in Gurdwaras.
ਜ਼ਿਕਰਯੋਗ ਹੈ ਕਿ ਗੁਰਦੁਆਰਾ ਤੇ ਸਿੱਖ ਕੌਂਸਲ ਦੇ ਵੱਲੋਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੂੰ ਕਿਰਪਾਨ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਨਾਲ ਬਾਕੀ ਸਿੱਖ ਸਿਆਸਤਦਾਨ ਵੀ ਮੌਜੂਦ ਸਨ। ਕੰਜ਼ਰਵੇਟਿਵ ਪਾਰਟੀ ਦੇ ਨੇਤਾ ਪੀਅਰ ਪੋਲੀਏਵ ਵੀ ਟੋਰਾਂਟੋ ਦੀ ਖਾਲਸਾ ਪਰੇਡ ਦੇ ਵਿੱਚ ਪਹੁੰਚੇ ਸਨ। ਉਹਨਾਂ ਨੇ ਦਸਮ ਗੁਰੂ ਦੀਆਂ ਸਿੱਖਿਆਵਾਂ ਤੇ ਸਿਧਾਂਤਾਂ ਤੇ ਪਹਿਰਾ ਦੇਣ ਦੀ ਗੱਲ ਆਖੀ ਏ। ਪੀਅਰ ਪੋਲੀਏਵ ਨੇ ਸਿੱਖਾਂ ਨੂੰ ਸੰਬੋਧਨ ਕਰਦਿਆਂ ਗੱਜ ਕੇ ਜੈਕਾਰਾ ਬੁਲਾਇਆ ਤੇ ਸਿੱਖਾਂ ਨੂੰ ਉਹ ਹਰ ਸੁਵਿਧਾ ਤੇ ਸਹੂਲਤ ਦੇਣ ਦੀ ਗੱਲ ਆਖੀ, ਜਿਸ ਤੋਂ ਉਹ ਹਜੇ ਤੱਕ ਵਾਂਝੇ ਨੇ। ਜਿੱਥੇ ਵੱਡੀ ਗਿਣਤੀ ਦੇ ਵਿੱਚ ਟੋਰਾਂਟੋ ਦੀ ਸਿੱਖ ਡੇ ਪਰੇਡ ਵਿੱਚ ਸਿੱਖ ਭਾਈਚਾਰਾ ਪਹੁੰਚਿਆ ਹੋਇਆ ਸੀ, ਉੱਥੇ ਹੀ ਵੱਡੇ ਵੱਡੇ ਸਿਆਸਤਦਾਨ ਵੀ ਪਹੁੰਚੇ ਹੋਏ ਸਨ ਤੇ ਇਸ ਮੌਕੇ ਕੰਜ਼ਰਵੇਟਿਵ ਪਾਰਟੀ ਦੇ ਨੇਤਾ ਪੀਅਰ ਪੋਲੀਏਵਰ ਨੇ ਵੀ ਇਸ ਸਿੱਖ ਡੇ ਪਰੇਡ ਦੇ ਵਿੱਚ ਸ਼ਿਰਕਤ ਕੀਤੀ। ਪੀਅਰ ਪੋਲੀਏਵਰ ਨੇ ਦਸਮ ਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀਆਂ ਸਿੱਖਿਆਵਾਂ ਬਾਰੇ ਚਰਚਾ ਕੀਤੀ ਤੇ ਸਿੱਖ ਕੌਮ ਦੇ ਨਾਮ ਇੱਕ ਸੰਦੇਸ਼ ਜਾਰੀ ਕੀਤਾ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। It is an honor to be here today. Today we celebrate the great values of Guru Gobind Singh Ji, the 10th Guru of Sikhism, who brought home the Khalsa, a Khalsa that taught purity, honesty, and freedom. A Khalsa that celebrates the harvest, where you bring home the fruits of your labor. A Khalsa that calls on all to give selflessly through seva.
And boy, do you ever need to give selflessly these days, because there is so much suffering today in Canada. Everything is broken. We will rely on the great Sikh values that Guru Gobind Singh brought forward, values of equality for the common people. The Guru said that there should be no caste system, no people on the top dictating down and pushing the people down. Everyone would be Singh, a lion, a lion that is strong enough to bring home for his family. That is the country we're going to bring home again. We're going to axe the tax, build the homes, fix the budget, and stop the crime. We'll stand up for the Sikh people by fighting to bring a direct flight to Amritsar and countless other countries. We need a direct flight to Amritsar, and we need a national blue seal so that professionals that come here from Punjab or anywhere else can take a test, prove they're qualified, and work as nurses, doctors, and other highly paid professionals. The message of the Khalsa is a universal message. Yes, it is a Sikh message, but it is a message that all peoples can embrace.
ਜ਼ਿਕਰਯੋਗ ਹੈ ਕਿ ਇਸ ਮੌਕੇ ਪੀਅਰ ਪੋਲੀਏਵਰ ਦੇ ਵੱਲੋਂ ਸੁਖਦੀਪ ਚੱਕਰੀਆ, ਜੋ ਕਿ ਹੈਵੀਵੇਟ ਚੈਂਪੀਅਨ ਨੇ, ਜਿਨ੍ਹਾਂ ਨੇ ਕੈਨੇਡਾ ਨੂੰ ਬਾਕਸਿੰਗ ਦੇ ਵਿੱਚ ਰਿਪਰੈਜ਼ੈਂਟ ਕੀਤਾ ਹੈ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਸਿੱਖਾਂ ਨੇ ਪੀਅਰ ਪੋਲੀਏਵਰ ਨੂੰ ਆਪਣਾ ਸਮਰਥਨ ਵੀ ਜ਼ਾਹਿਰ ਕੀਤਾ ਸੀ। Ontario ਸਰਕਾਰ ਸਕੂਲਾਂ ਵਿੱਚ ਸੈੱਲਫੋਨ ਦੀ ਵਰਤੋਂ ਅਤੇ ਵੈਪਿੰਗ ਨੂੰ ਰੋਕਣ ਲਈ ਨਵੇਂ ਉਪਾਅ ਪੇਸ਼ ਕਰ ਰਹੀ ਹੈ, ਕਿਉਂਕਿ ਸੂਬੇ ਵਿੱਚ ਕਲਾਸਰੂਮਾਂ ਵਿੱਚ ਵੈਪਿੰਗ ਅਤੇ ਸੈੱਲਫੋਨ ਬੱਚਿਆਂ ਨੂੰ ਪੜ੍ਹਾਈ ਤੋਂ ਭਟਕਾ ਰਹੇ ਨੇ। ਇਸ ਚਿੰਤਾਜਨਕ ਵਾਧੇ ਤੋਂ ਬਾਅਦ ਸਰਕਾਰ ਨੇ ਕਈ ਤਬਦੀਲੀਆਂ ਕੀਤੀਆਂ ਨੇ। Ontario ਦੇ ਸਿੱਖਿਆ ਮੰਤਰੀ ਸਟੀਫਨ ਲੈਚੇ ਨੇ ਸਕੂਲਾਂ ਵਿੱਚ ਸੈੱਲਫੋਨ ਦੀ ਵਰਤੋਂ ਅਤੇ ਵੈਪਿੰਗ ਲਈ ਨੀਤੀਆਂ ਵਿੱਚ ਤਬਦੀਲੀਆਂ ਦਾ ਐਲਾਨ ਕੀਤਾ। ਇਹ ਤਬਦੀਲੀਆਂ 2024-25 ਸਕੂਲੀ ਸਾਲ ਵਿੱਚ ਲਾਗੂ ਹੋਣਗੀਆਂ। ਕਿੰਡਰਗਾਰਟਨ ਤੋਂ ਗ੍ਰੇਡ 6 ਤੱਕ ਦੇ ਵਿਦਿਆਰਥੀਆਂ ਨੂੰ ਪੂਰੇ ਸਕੂਲੀ ਦਿਨ ਲਈ ਫੋਨਾਂ ਨੂੰ ਬੰਦ ਕਰਕੇ ਰੱਖਣ ਅਤੇ ਨਜ਼ਰ ਤੋਂ ਬਾਹਰ ਰੱਖਣ ਦੀ ਲੋੜ ਹੋਵੇਗੀ, ਜਦ ਤੱਕ ਉਹ ਕਿਸੇ ਸਿੱਖਿਅਕ ਤੋਂ ਇਜਾਜ਼ਤ ਨਹੀਂ ਲੈ ਲੈਂਦੇ। ਗ੍ਰੇਡ 7 ਤੋਂ 12 ਦੇ ਵਿਦਿਆਰਥੀਆਂ ਨੂੰ ਕਲਾਸ ਦੇ ਸਮੇਂ ਦੌਰਾਨ ਆਪਣੇ ਸੈੱਲ ਫੋਨ ਦੀ ਵਰਤੋਂ ਕਰਨ ਦੀ ਆਗਿਆ ਨਹੀਂ ਹੋਵੇਗੀ। ਸੋਸ਼ਲ ਮੀਡੀਆ ਵੈਬਸਾਈਟਾਂ ਨੂੰ ਸਕੂਲ ਦੇ ਸਾਰੇ ਨੈਟਵਰਕਾਂ ਅਤੇ ਡਿਵਾਈਸਾਂ ਤੋਂ ਵੀ ਹਟਾ ਦਿੱਤਾ ਜਾਵੇਗਾ। ਨੀਤੀ ਵਿੱਚ ਬਦਲਾਅ Ontario ਦੇ ਚਾਰ ਸਕੂਲ ਬੋਰਡਾਂ ਵੱਲੋਂ ਵਿਦਿਆਰਥੀਆਂ ਦੇ ਸਿੱਖਿਆ ਦੇ ਮੌਲਿਕ ਅਧਿਕਾਰ ਵਿੱਚ ਕਥਿਤ ਤੌਰ ਤੇ ਵਿਘਨ ਪਾਉਣ ਲਈ ਕਈ ਸੋਸ਼ਲ ਮੀਡੀਆ ਕੰਪਨੀਆਂ ਵਿਰੁੱਧ ਮੁਕੱਦਮੇ ਸ਼ੁਰੂ ਕਰਨ ਤੋਂ ਬਾਅਦ ਆਏ ਨੇ। ਜਿਹੜੇ ਵਿਦਿਆਰਥੀ ਵੈਪ ਜਾਂ ਸਿਗਰਟ ਨਾਲ ਫੜੇ ਗਏ ਨੇ, ਉਹਨਾਂ ਨੂੰ ਸਕੂਲ ਦੇ ਸਪੁਰਦ ਕਰਨ ਦੀ ਲੋੜ ਹੋਵੇਗੀ ਅਤੇ ਉਹਨਾਂ ਦੇ ਮਾਪਿਆਂ ਨੂੰ ਵੀ ਤੁਰੰਤ ਸੂਚਿਤ ਕੀਤਾ ਜਾਵੇਗਾ। ਆਪਣੇ ਹਾਲ ਹੀ ਦੇ ਪ੍ਰੋਵਿੰਸ਼ੀਅਲ ਬਜਟ ਵਿੱਚ Ontario ਸਰਕਾਰ ਨੇ ਸਕੂਲਾਂ ਵਿੱਚ ਵੈਪ ਡਿਟੈਕਟਰ ਅਤੇ ਹੋਰ ਸੁਰੱਖਿਆ ਅਪਗ੍ਰੇਡਾਂ ਨੂੰ ਸਥਾਪਿਤ ਕਰਨ ਲਈ 30 ਮਿਲੀਅਨ ਡਾਲਰ ਦਾ ਐਲਾਨ ਕੀਤਾ ਹੈ।
Through these changes that will be coming into effect this fall, we will be denying cell phone use during instructional time. For our youngest learners in kindergarten to grade 6 who may have phones, they will now be required to keep phones on silent and out of sight for the duration of the day. They, of course, can be permitted to use phones at lunch, for example. However, they must receive explicit consent from their teacher or the school staff. Now, for our older kids in grade 7 and up, they will be required to turn off their mobile devices or set them on silent mode, keep them out of sight when they're in the classroom. And if they do not comply, they will be asked to surrender their phones or they could be sent to the office. Our policy on cell phones is quite simple. The default this September, unless explicitly directed by their educator, for a child is out of sight, out of mind when it comes to cell phones in Ontario. The province is also requiring all publicly funded school boards to restrict access to social media on school networks and school devices so that schools are places of learning and the development of social and emotional and communication skills. And now we have to keep parents informed on their child's focus in class, and that's why to do so, we're committing to having report cards include comments on their students' distraction levels in class too. Now, this September, we're also going to be banning vape devices from schools and school-related settings, along with cannabis and nicotine and tobacco products. So under this new policy, students found possessing vapes, as well as cannabis and tobacco and nicotine, will be asked to surrender them, and schools will now be required to immediately notify their parents.
ਜ਼ਿਕਰਯੋਗ ਹੈ ਕਿ ਇਹ ਘੋਸ਼ਣਾ Ontario ਦੇ ਚਾਰ ਪ੍ਰਮੁੱਖ ਸਕੂਲ ਬੋਰਡਾਂ ਨੇ ਕੁਝ ਸਭ ਤੋਂ ਵੱਡੀਆਂ ਸੋਸ਼ਲ ਮੀਡੀਆ ਕੰਪਨੀਆਂ ਤੇ ਉਹਨਾਂ ਦੇ ਉਤਪਾਦਾਂ ਨੂੰ ਲੈ ਕੇ ਮੁਕੱਦਮਾ ਕਰਨ ਤੋਂ ਬਾਅਦ ਕੀਤੀ ਹੈ। ਇਹ ਦੋਸ਼ ਲਗਾਏ ਗਏ ਸਨ ਕਿ ਉਹਨਾਂ ਦੇ ਡਿਜ਼ਾਈਨ ਕਰਨ ਦੇ ਤਰੀਕੇ ਨੇ ਬੱਚਿਆਂ ਦੇ ਸੋਚਣ, ਵਿਵਹਾਰ ਕਰਨ ਅਤੇ ਸਿੱਖਣ ਦੇ ਤਰੀਕੇ ਨੂੰ ਨਕਾਰਾਤਮਕ ਤੌਰ ਤੇ ਬਦਲਿਆ ਹੈ ਅਤੇ ਸਕੂਲਾਂ ਦੇ ਕੰਮ ਕਰਨ ਦੇ ਤਰੀਕੇ ਨੂੰ ਵਿਗਾੜਿਆ ਹੈ, ਜਿਸ ਤੋਂ ਬਾਅਦ Ontario ਸਰਕਾਰ ਨੇ ਅਜਿਹਾ ਵੱਡਾ ਫੈਸਲਾ ਲਿਆ। ਅਮਰੀਕਾ ਦੇ ਓਕਲਾਹੋਮਾ ਵਿੱਚ ਇੱਕ ਸ਼ਕਤੀਸ਼ਾਲੀ ਚੱਕਰਵਾਤ ਨੇ ਭਾਰੀ ਤਬਾਹੀ ਮਚਾ ਦਿੱਤੀ ਹੈ। ਇੱਥੇ ਤੂਫਾਨ ਕਾਰਨ ਹਜ਼ਾਰਾਂ ਘਰਾਂ ਦੀ ਬਿਜਲੀ ਠੱਪ ਹੋ ਗਈ ਹੈ ਤੇ ਸੈਂਕੜੇ ਇਮਾਰਤਾਂ ਢਹਿ ਗਈਆਂ ਨੇ। ਭਾਰੀ ਤਬਾਹੀ ਦੇ ਕਾਰਨ ਐਮਰਜੈਂਸੀ ਘੋਸ਼ਿਤ ਕਰ ਦਿੱਤੀ ਗਈ ਹੈ ਤੇ 4 ਤੋਂ ਵੱਧ ਲੋਕਾਂ ਦੀ ਮੌਤ ਦੀ ਵੀ ਖਬਰ ਸਾਹਮਣੇ ਆਈ ਹੈ। ਸੈਂਕੜੇ ਲੋਕ ਜ਼ਖਮੀ ਦੱਸੇ ਜਾ ਰਹੇ ਨੇ। ਮੱਧ ਅਮਰੀਕਾ ਵਿੱਚ ਦਰਜਨਾਂ ਤੂਫਾਨਾਂ ਦੇ ਗੰਭੀਰ ਨੁਕਸਾਨ ਕਾਰਨ 4 ਮਹੀਨੇ ਦੇ ਬੱਚੇ ਸਮੇਤ ਘੱਟੋ-ਘੱਟ 5 ਲੋਕਾਂ ਦੀ ਮੌਤ ਹੋਣ ਦੀ ਖਬਰ ਸਾਹਮਣੇ ਆਈ। ਸ਼ੁੱਕਰਵਾਰ ਨੂੰ ਸ਼ੁਰੂ ਹੋਏ ਇਹਨਾਂ ਵੱਖ-ਵੱਖ ਤੂਫਾਨਾਂ ਤੋਂ ਬਾਅਦ ਹਜ਼ਾਰਾਂ ਲੋਕਾਂ ਦੇ ਘਰਾਂ ਦੀ ਬਿਜਲੀ ਗੁੱਲ ਹੋ ਗਈ ਏ। ਚਾਰ ਮੌਤਾਂ ਓਕਲਾਹੋਮਾ ਵਿੱਚ ਹੋਈਆਂ ਨੇ, ਜਿੱਥੇ ਇੱਕ ਦਰਜਨ ਕਾਉਂਟੀਆਂ ਵਿੱਚ ਐਮਰਜੈਂਸੀ ਦੀ ਸਥਿਤੀ ਘੋਸ਼ਿਤ ਕੀਤੀ ਗਈ ਏ। ਸਥਾਨਕ ਮੀਡੀਆ ਨੇ ਰਿਪੋਰਟ ਕੀਤੀ ਹੈ ਕਿ ਮਿਡ ਵੈਸਟ ਵਿੱਚ ਇੱਕ ਵੱਖਰੀ ਤੂਫਾਨ ਪ੍ਰਣਾਲੀ ਦੇ ਆਉਣ ਤੋਂ ਬਾਅਦ ਆਇਓਵਾ ਵਿੱਚ ਪੰਜਵੇਂ ਵਿਅਕਤੀ ਦੀ ਮੌਤ ਹੋਈ।
ਨੈਸ਼ਨਲ ਵੈਦਰ ਸਰਵਿਸ ਨੇ ਕਿਹਾ ਕਿ ਇੱਕ ਸ਼ੁਰੂਆਤੀ ਜਾਂਚ ਵਿੱਚ ਪੁਸ਼ਟੀ ਕੀਤੀ ਗਈ ਹੈ ਕਿ ਸ਼ਨੀਵਾਰ ਦੇ ਕੁਝ ਤੂਫਾਨਾਂ ਵਿੱਚ 136 ਮੀਲ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਝੱਖੜ ਆਏ ਨੇ। ਕਈ ਥਾਵਾਂ ਤੇ ਬਾੜ੍ਹ ਵਰਗੇ ਹਾਲਾਤ ਵੀ ਵੇਖੇ ਗਏ ਨੇ। ਇਹ ਤੂਫਾਨ ਜੋ ਟੈਕਸਸ ਤੋਂ ਮਿਸੂਰੀ ਤੱਕ ਗਿਆ ਹੈ, ਉਸਨੇ ਘੰਟਿਆਂ ਦੇ ਅੰਦਰ ਅੰਦਰ ਹੀ ਕੁਝ ਥਾਵਾਂ ਤੇ 7 ਇੰਚ ਤੱਕ ਮੀਂਹ ਵੀ ਪਾਇਆ ਹੈ। ਪੂਰਬੀ ਓਕਲਾਹੋਮਾ ਦਾ ਸਲਫਰ ਸ਼ਹਿਰ ਖਾਸ ਤੌਰ ਤੇ ਪ੍ਰਭਾਵਿਤ ਹੋਇਆ ਹੈ। ਕਈ ਵੀਡੀਓ ਤੇ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਘਰ ਢਹਿ ਢੇਰੀ ਹੁੰਦੇ ਵਿਖਾਈ ਦਿੱਤੇ ਨੇ ਤੇ ਵਾਹਨ ਪਲਟਦੇ ਹੋਏ ਨਜ਼ਰ ਆਏ ਨੇ। ਟਰੱਕ ਵਰਗੇ ਭਾਰੀ ਵਾਹਨ ਵੀ ਹਵਾ ਦੇ ਵਿੱਚ ਉੱਡਦੇ ਹੋਏ ਨਜ਼ਰ ਆਏ। ਓਕਲਾਹੋਮਾ ਰਾਜ ਦੇ ਸਿਹਤ ਵਿਭਾਗ ਦੇ ਅਨੁਸਾਰ ਲਗਭਗ 100 ਜ਼ਖਮੀਆਂ ਦੀ ਰਿਪੋਰਟ ਕੀਤੀ ਗਈ ਹੈ। ਹੋਲਡਨਵਿਲ ਅਤੇ ਮੈਰੀਟਾ ਦੇ ਕਸਬੇ ਵੀ ਬੁਰੀ ਤਰ੍ਹਾਂ ਨੁਕਸਾਨੇ ਗਏ ਨੇ। ਓਕਲਾਹੋਮਾ ਦੇ ਗਵਰਨਰ ਕੈਵਿਨ ਸਟਿਟ ਨੇ ਬੀਤੇ ਦਿਨੀ ਦੱਸਿਆ ਕਿ ਸ਼ਨੀਵਾਰ ਦੇਰ ਰਾਤ ਚੱਕਰਵਾਤ ਦੇ ਨਾਲ ਟਕਰਾਉਣ ਤੋਂ ਬਾਅਦ ਲਗਭਗ 30,000 ਲੋਕਾਂ ਨੂੰ ਹਨੇਰੇ ਦੇ ਵਿੱਚ ਰਹਿਣਾ ਪੈ ਰਿਹਾ ਹੈ। ਕਰੀਬ 5000 ਆਬਾਦੀ ਵਾਲੇ ਕਸਬੇ ਸਲਫਰ ਨੂੰ ਭਾਰੀ ਨੁਕਸਾਨ ਹੋਇਆ ਹੈ। ਘਰ ਮਲਬਿਆਂ ਦੇ ਵਿੱਚ ਤਬਦੀਲ ਹੋ ਚੁੱਕੇ ਨੇ। ਵੱਡੀਆਂ ਵੱਡੀਆਂ ਇਮਾਰਤਾਂ ਵੀ ਢਹਿ ਢੇਰੀ ਹੋ ਗਈਆਂ ਨੇ ਤੇ 15 ਬਲਾਕ ਦੇ ਘੇਰੇ ਵਿੱਚ ਘਰਾਂ ਦੀਆਂ ਛੱਤਾਂ ਡਿੱਗ ਗਈਆਂ ਨੇ। ਕਈ ਥਾਵਾਂ ਤੇ ਰੁੱਖ ਡਿੱਗ ਗਏ ਨੇ, ਬਿਜਲੀ ਦੇ ਖੰਭੇ ਡਿੱਗ ਗਏ ਨੇ, ਜਿਸ ਕਾਰਨ ਲੋਕ ਹਨੇਰੇ ਦੇ ਵਿੱਚ ਰਹਿ ਰਹੇ ਨੇ। ਇਸ ਭਾਰੀ ਤੂਫਾਨ ਦੇ ਕਾਰਨ ਆਮ ਜਨਜੀਵਨ ਪ੍ਰਭਾਵਿਤ ਹੋਇਆ ਦੱਸਿਆ ਜਾ ਰਿਹਾ ਹੈ। ਅੱਜ ਦੇ Canada News Bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਟੋਰਾਂਟੋ ਦੇ ਵਿੱਚ ਮਨਾਇਆ ਗਿਆ ਖਾਲਸਾ ਸਾਜਨਾ ਦਿਵਸ ਦਾ ਜਸ਼ਨ, ਵੱਡੇ ਵੱਡੇ ਸਿਆਸੀ ਆਗੂਆਂ ਨੇ ਕੀਤੀ ਸ਼ਿਰਕਤ। ਪੰਜਾਬੀ ਕਲਮਾਂ ਦਾ ਕਾਫਲਾ ਵੱਲੋਂ ਕਰਵਾਈ ਗਈ ਮਹੀਨਾਵਾਰ ਮੀਟਿੰਗ, ਲੇਖਕ ਮਾਲਵਿੰਦਰ ਦੀ ਕਿਤਾਬ ਤੇ ਕੀਤੀ ਗਈ ਚਰਚਾ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਸਿੱਖਾਂ ਲਈ ਕੀਤਾ ਵੱਡਾ ਐਲਾਨ, ਕੈਨੇਡਾ ਤੋਂ Amritsar ਨੂੰ ਸਿੱਧੀਆਂ ਫਲਾਈਟਾਂ ਸ਼ੁਰੂ ਕਰਨ ਦੀ ਕੀਤੀ ਘੋਸ਼ਣਾ। ਟੋਰਾਂਟੋ ਦੀ ਖਾਲਸਾ ਡੇ ਪਰੇਡ 'ਚ ਸ਼ਾਮਿਲ ਹੋਏ ਕੰਜ਼ਰਵੇਟਿਵ ਨੇਤਾ ਪੀਅਰ ਪੋਲੀਏਵਰ, ਦਸਵੇਂ ਗੁਰੂ ਦੀਆਂ ਸਿੱਖਿਆਵਾਂ ਤੇ ਪਹਿਰਾ ਦੇਣ ਦੀ ਕੀਤੀ ਗੱਲ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।